ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ। ਅੱਜ ਅਸੀਂ ਮੈਂ ਤਾਂ ਫਤਿਹ ਚੱਲੇ ਆ ਫਤਿਹ ਦੇ ਨਾਨਕੇ। ਮੈਂ ਤਾਂ ਫਤਿਹ ਜਾਵਾਂਗੇ ਅੱਜ ਬੱਸ ਤੇ। ਤੇ ਹੁਣ ਗੁਰਫਤਿਹ ਸਿੰਘ ਆਪਣੇ ਪਾਪਾ ਤੋਂ ਕਰਾਉਣ ਡਿਆ ਜੂੜੀ। ਜੂੜੀ ਤੋਂ ਉੱਦਾਂ ਮੈਂ ਕਰਦੀ, ਹੁਣ ਪਟਕਾ ਬਣਵਾਉਣ ਡਿਆ ਆ। ਤੇ ਪਟਕਾ ਬਣਵਾ ਕੇ ਤੇ ਪਾਪਾ ਸਾਨੂੰ ਛੱਡ ਕੇ ਆਉਣਗੇ, ਬੱਸ ਤੇ ਚੜਾ ਕੇ ਆਉਣਗੇ। ਅਸੀਂ ਬਹਿ ਗਏ ਹਾਂ ਬੱਸ ਦੇ ਵਿੱਚ ਤੇ ਬੱਸ ਅਜੇ ਖੜੀ ਆ, ਹੋਰ ਦੋ ਤਿੰਨ ਮਿੰਟ ਤੱਕ ਤੁਰ ਪੈਣੀ ਆ।
ਚਾਅ ਵੇਖ ਕਿੱਦਾਂ ਚੜਿਆ ਆ। ਨਾਨੇ ਪਿੰਡ ਜਾਂਦੇ ਕੀ ਕਰਨਾ ਪਹਿਲੋਂ? ਭੜਥੂ ਪਾ ਦੇਣਾ ਜਾਂਦੇ ਹੈ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਜਲੰਧਰ ਪਠਾਨਕੋਟ ਬਾਈਪਾਸ ਤੇ ਪੀਏਪੀ ਉਤਰ ਗਏ। ਫਿਰ ਉੱਥੋਂ ਆਪਾਂ ਨਵੇਂ ਸ਼ਹਿਰ ਦੀ, ਨਵੇਂ ਸ਼ਹਿਰ ਦੀ, ਅਨੰਦਪੁਰ ਸਾਹਿਬ ਦੀ, ਚੰਡੀਗੜ੍ਹ ਦੀ, ਜਿਹੜੀ ਵੀ ਇਹਨਾਂ ਚੋਂ ਕੋਈ ਬੱਸ ਮਿਲਦੀ ਉਹ ਲੈ ਲੈਣੀ ਆ। ਇੱਥੋਂ ਭੋਗਪੁਰ ਤੋਂ ਉੱਥੇ ਪੀਏਪੀ ਉਤਰੀਦਾ, ਪੀਏਪੀ ਤੋਂ ਸਿੱਧੀ ਲੈ ਲਈਦੀ, ਫਿਰ ਬਰਾਮ ਉਤਰ ਕੇ ਚੱਲ ਜਾਂਗੇ ਆਪਾਂ ਘਰ ਨੂੰ। ਤੇ ਹੁਣ ਆਪਾਂ ਪੀਏਪੀ ਤੋਂ ਉਤਰ ਕੇ ਆਪਾਂ ਮੈਨੂੰ ਸਾਨੂੰ ਮਿਲ ਗਈ ਅਨੰਦਪੁਰ ਸਾਹਿਬ ਵਾਲੀ ਬੱਸ ਤੇ ਹੁਣ ਆਪਾਂ ਸਿੱਧਾ ਉਤਰਾਂਗੇ ਜਾ ਕੇ ਬਰਾਮ। ਹੁਣ ਪਹੁੰਚ ਗਏ ਅਸੀਂ ਫਗਵਾੜੇ ਬੱਸ ਅੱਡੇ। ਬੱਸ ਰੁਕੀ ਹੈ, ਇਹ ਬੱਸ ਅੱਡੇ ਦੀ ਹੋ ਕੇ ਚੱਲੀ ਹੈ, ਡਾਇਰੈਕਟ ਨਹੀਂ ਗਈ ਹੈਗੀ। ਜਿਹੜੇ ਡਾਇਰੈਕਟ ਜਾਂਦੀ ਹੈ, ਥੋੜ੍ਹਾ ਟਾਈਮ ਨਾਲ ਪਹੁੰਚੀਦਾ ਉਹਦੇ ਨਾਲ।
ਸੀਗੇ ਬਰਾਮ ਉਤਰ ਗਏ ਆ। ਫਤਿਹ ਉਹ ਪੱਖੇ ਅੱਗੇ ਬਹਿਣ ਚੱਲਾ, ਇਹਦੀ ਮਾਸੀ ਲੈਣ ਆਉਣ ਲੱਗੀ ਆ। ਗਰਮੀ ਬਹੁਤ ਜ਼ਿਆਦਾ ਆ। ਘਰੋਂ ਤਾਂ ਪਤਾ ਨਹੀਂ ਲੱਗਾ ਮੀਂਹ ਪਿਆ ਸੀ, ਇੱਥੇ ਆ ਕੇ ਗਰਮੀ ਲੱਗਣ ਡਈ ਆ। ਬਹਿ ਜਾ ਪੱਖੇ ਅੱਗੇ, ਉਹਦੇ ਚੱਲਦਾ ਆ। ਮਾਸੀ ਨੇ ਆਉਣਾ, ਉਹਨੂੰ ਟਾਈਮ ਲੱਗ ਜਾਣਾ, ਦਸ ਮਿੰਟ ਲੱਗ ਜਾਣੇ, ਬਹਿ ਜਾ। ਪਹਿਲਾਂ ਲੋਡ ਕਰ ਹਰਮਨ ਮਾਸੀ ਨੂੰ।
ਮੰਮੀ ਕੋਲ ਨਹੀਂ ਜਾਣਾ?
ਚੱਲ ਚੱਲ ਚੱਲ,
ਚੱਲੀਏ।
ਮਾਸੀ ਸੁੱਟ ਲੈਣੀ ਤੂੰ।
ਕੀ ਆਇਆ?
ਪਟੂ ਹੈ ਮੰਮਾ ਲੱਗੀ ਮੈਂ ਮੈਂ ਪੰਪ ਟਰੱਕ ਵੀ ਲਾ ਮੈਂ
ਇਹ ਕੀ ਕਹਿੰਦਾ?
ਡਰੰਬਲ ਟਰੱਕ ਵੀ ਕਹਿੰਦਾ ਮੈਂ ਲਿਆ ਆ, ਨਾਨੂ ਗੱਡੀ ਵੀ
ਮੈਂ ਕਾਲੀ ਲੈਣੋ ਪੱਤੀ ਵੀ ਲਾ ਲਾ।
ਅੱਛਾ,
ਲਈ ਆ।
ਮੇਰੀ ਸ਼ਕਲ ਨਾ ਪਾ ਦੀ ਕਿਤੇ।
ਤੇਰਾ
ਮੈਂ ਕੋਲ ਜੀ ਵੀਡੀਓ ਲਾ।
ਅੱਛਾ ਜੀ, ਵੀਡੀਓ ਬਣਾਉਣੇ ਨਾਨੇ ਕੋਲ ਆ ਗਏ, ਨਾਨੇ ਕੋਲ ਪਹੁੰਚ ਤਾਂ ਲੈ।
ਅੱਛਾ, ਇਹ ਤੈਨੂੰ ਸਮਝ ਲੱਗਦੀ, ਸਾਨੂੰ ਨਹੀਂ ਲੱਗਦੀ।
ਤੁਹਾਨੂੰ ਕਿੱਥੋਂ ਲੱਗਣੀ ਆ, ਮੇਰੇ ਕੋਲ ਇਹ ਫਾਸਟ ਬੋਲਦਾ ਆ। ਪਿੰਡ ਦੇ ਸਰਪੰਚਾਂ ਦਾ ਘਰ ਆ, ਹਵੇਲੀ
ਬਿੰਦਰੀ ਦੀ
ਮੋਟਰ ਆਈ ਆ।
ਨਾ ਗਿਆ
ਫਤਿਹ ਦਾ ਸਵੀਮਿੰਗ ਪੂਲ ਚੱਲਣ ਡਿਆ ਆ। ਇਹ ਹੁਣ ਟਰਾਲੀ ਇੱਥੇ ਕੱਢ ਕੇ ਸੁੱਟ ਛੱਡੀ, ਇਹ ਇਹਦੀ ਲੋੜ ਨਹੀਂ ਹੈ
ਇਹ ਕਵਾੜ ਆ,
ਤੇ ਵੇਚ ਲੈ।
ਯੂਜ਼ਲੈਸ।
ਇਹ ਕਿੱਥੇ ਆ ਗਏ ਆ ਫਤੀਏ?
ਨਾਨੀ ਕੋਲ ਆ ਗਈ।
ਮੈਂ ਵੀ ਨਾਨੇ ਕੋਲ ਆ ਕੇ। ਚੱਲ ਵਾਪਸ ਚੱਲੀਏ ਹੁਣ ਘਰ ਨੂੰ।
ਨਹੀਂ ਜਾਣਾ।
ਕਿਉਂ
ਨਹੀਂ ਨਹੀਂ ਰਹਿ ਕਰ ਆ ਗਈ।
ਜਾਣ ਦੇ ਅੰਦਰ ਲੈਂਡ ਹੋਣ ਦੇ ਤੂੰ।
ਓ ਕਲੂ ਓ ਓ ਕਲੂ ਮੈਂ ਤਾਂ ਬਾਦਲਾ ਮੈਂ ਤਾਂ ਬਾਦਲਾ ਕੁਤਲੀ
ਉਹ ਤੂੰ ਡਿੱਗ ਜਾਣਾ। ਕਹਿੰਦਾ ਅੰਦਰ ਵਾੜ ਲੈ ਸਕੂਟਰੀ।
ਅੰਦਰ ਬਾਦਲਾ ਮੈਂ ਅੰਦਰ ਬਾਦਲਾ।
ਆ ਲੈ ਲਓ ਹੁਣ ਭਾਰ।
ਉਹ ਪਾਪਾ ਸੁੱਤਾ ਈ, ਉਹਨੇ ਮੇਰੇ ਮਾਸੀ ਨੇ ਲੈ ਲਿਆ ਤੈਨੂੰ।
ਉਹਨੇ ਹੁਣ ਸਾਰੇ ਕਮਰੇ 'ਚ ਇਨਕੁਆਇਰੀ ਨਹੀਂ ਕਰਨੀ।
ਪਾਪਾ ਉੱਥੇ ਜਾ, ਪਾਪਾ ਉਹ ਪਾਪਾ ਸੁੱਤਾ ਈ।
ਅੰਦਰ ਆ ਬਾਪੂ।
ਬਾਪੂ ਅੰਦਰ ਹੀ ਆ।
ਆ ਆ ਨੰਬਰ ਲੱਖ ਦੀ ਨੰਬਰ ਲੱਖ ਦੀ ਲੱਲਾ ਨੂੰ ਬੰਦ ਕਰਨਾ ਤੇ ਡੀਸੀਬੀ
ਇਹ ਇਹ ਕੀ ਹੈ? ਹੂੰ। ਹਾਂ।
ਉਹਨੇ ਆਪਣਾ ਪਟਾਰਾ ਖੋਲ ਲਿਆ ਹੁੰਦੇ ਨੇ ਜੇਸੀਬੀ।
ਡੀਸੀਬੀ ਇੱਦਾਂ ਇੱਦਾਂ ਕਰੀਦਾ, ਇੱਦਾਂ ਇੱਦਾਂ ਇੱਧਰ ਲਾਈ ਲੱਕ ਹਨਾ।
ਹਾਂ। ਹੂੰ।
ਫਤਿਹ ਤਾਂ ਹੋ ਗਿਆ ਸ਼ੁਰੂ ਇੱਧਰ ਆਪਣੇ ਖਿਡੌਣੇ ਖਿਡੌਣੇ ਲਿਆਇਆ ਨਾਲ ਤੇ ਲੱਗਾ ਮਿੱਟੀਆਂ ਭਰਨ। ਇੱਧਰ ਮੂੰਹ ਕਰ,
ਮਿੱਟੀ ਬਣ ਨਹੀਂ
ਚੱਲ ਘਰ ਚੱਲੀਏ। ਨਹੀਂ ਕਿਉਂ?
ਨਹੀਂ ਰਾਗਾ।
ਤੇ ਹੁਣ ਡੈਡ ਜੀ ਆ ਗਏ ਆ। ਫਤਿਹ ਦੂਰੋਂ ਹੀ ਦੇਖ ਕੇ ਭੱਜਿਆ ਜਾਣ ਡਿਆ, ਨਾਨਾ ਜੀ ਨਾਨਾ ਜੀ ਕਰਦਾ। ਤੇ ਹੁਣ ਚੜ੍ਹ ਗਏ ਡੈਡੀ ਦੀ ਸਕੂਟਰੀ ਦੇ ਅੱਗੇ। ਆਪਾਂ ਮਿਲਾਂਗੇ ਕਿਸੇ ਅਗਲੇ ਵਲੌਗ ਦੇ ਵਿੱਚ।